ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਨੂੰ ਸਮਰਪਿਤ ਭਗਵਾਨ ਵਾਲਮੀਕਿ ਏਕਲਵਯ ਸੰਘਰਸ਼ ਕਮੇਟੀ ਵੱਲੋਂ ਪ੍ਰਵਾਸੀ ਭਾਰਤੀ ਅਤੇ ਇਲਾਕਾ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅੱਠਵਾਂ ਮਹਾਨ ਸਤਸੰਗ ਕਰਵਾਇਆ ਗਿਆ। ਸ਼੍ਰੀ ਰਮਾਇਣ ਸਾਹਿਬ ਪਾਠ ਦੇ ਭੋਗ ਪੈਣ ਉਪਰੰਤ ਸੁੰਦਰ ਦੀਵਾਨ ਸਜਾਏ ਗਏ, ਜਿਸ ਵਿੱਚ ਅੰਤਰਰਾਸ਼ਟਰੀ ਗੋਲਡ ਮੈਡਲਿਸਟ ਕੀਰਤਨੀ ਜਥਾ ਵੀਰ ਸਰਤਾਜ ਬਿੱਟਾ ਹੇਰਾ ਵਾਲੇ, ਇੰਟਰਨੈਸ਼ਨਲ ਕੀਰਤਨੀ ਜਥਾ ਵੀਰ ਗੌਰਵਮੀਤ ਤਰਜੀਆ ਅਤੇ ਭਾਈ ਸੁਖਵਿੰਦਰ ਸਿੰਘ ਨਾਗਵੰਸ਼ੀ ਨੇ ਕੀਰਤਨ ਕਰਕੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਿਆ। ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਸੰਤ ਬਾਬਾ ਮਹਾਨਾਥ ਗੁਰਗਿਆਨ ਨਾਥ ਆਸ਼ਰਮ ਹੁਸੈਨਪੁਰ ਦੁੱਲੋਵਾਲ ਵਾਲਿਆਂ ਨੇ ਸੰਗਤਾਂ ਦੇ ਸਨਮੁਖ ਹੁੰਦਿਆਂ ਆਖਿਆ ਕਿ ਸਾਨੂੰ ਭਗਵਾਨ ਵਾਲਮੀਕਿ ਜੀ ਦਿੱਤੇ ਹੋਏ ਨਿਰਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਭਗਵਾਨ ਵਾਲਮੀਕਿ ਜੀ ਨੇ ਰਾਮਚੰਦਰ ਦੇ ਜਨਮ ਤੋਂ ਹਜ਼ਾਰਾਂ ਸਾਲ ਪਹਿਲਾਂ ਸ਼੍ਰੀ ਰਮਾਇਣ ਸਾਹਿਬ ਜੀ ਦੀ ਰਚਨਾ ਕੀਤੀ ਸੀ, ਪਰ ਅਸੀਂ ਅਤੇ ਸਾਡੇ ਬੱਚੇ ਪੜ੍ਹਨ ਲਿਖਣ ਤੋਂ ਕੰਨੀ ਕਤਰਾ ਰਹੇ ਹਨ। ਉਹਨਾਂ ਕਿਹਾ ਕਿ ਸਾਡਾ ਸਤਸੰਗ ਕਰਵਾਉਣ ਦਾ ਮਨੋਰਥ ਹੁੰਦਾ ਹੈ ਕਿ ਸੰਗਤਾਂ ਦਾ ਇਕੱਠ ਕਰਕੇ ਮਿਆਰੀ ਤਾਲੀਮ ਹਾਸਲ ਕਰਨ ਲਈ ਪ੍ਰੇਰਿਤ ਕਰੀਏ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਪੜ੍ਹ ਲਿਖ ਕੇ ਦੇਸ਼ ਦੀ ਤਰੱਕੀ ਲਈ ਵਡਮੁੱਲਾ ਯੋਗਦਾਨ ਪਾਵੇ। ਸੰਤ ਬਾਬਾ ਸੂਰਜਨਾਥ ਅਤੇ ਸੰਤ ਬਾਬਾ ਸ਼ਿਵਨਾਥ ਜੀ ਨੇ ਵੀ ਭਗਵਾਨ ਵਾਲਮੀਕਿ ਜੀ ਅਤੇ ਗੁਰੂ ਗਿਆਨਨਾਥ ਮਹਾਰਾਜ ਜੀ ਦੇ ਜੀਵਨੀ ਤੇ ਚਾਨਣਾ ਪਾਇਆ। ਭਗਵਾਨ ਵਾਲਮੀਕਿ ਏਕਲਵਯ ਸੰਘਰਸ਼ ਕਮੇਟੀ ਦੇ ਚੇਅਰਮੈਨ ਵਿਕਰਮਜੀਤ ਥਾਪਰ ਅਤੇ ਪ੍ਰਧਾਨ ਵਿਜੇ ਥਾਪਰ ਨੇ ਸਤਸੰਗ ਵਿੱਚ ਆਈਆਂ ਮਹਾਨ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ ਅਤੇ ਮਾਲੀ ਮਦਦ ਕਰਨ ਵਾਲਿਆਂ ਦਾ ਧੰਨਵਾਦ ਕਰਦਿਆਂ ਸਨਮਾਨ ਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਚੜ੍ਹਦੀ ਕਲਾ
ਹੋਵੇ, ਚੜ੍ਹਦੀ ਕਲਾ ਹੋਵੇ, ਚੜ੍ਹਦੀ ਕਲਾ
ਹੋਵੇ, ਚੜ੍ਹਦੀ ਕਲਾ ਹੋਵੇ ਨਾਮ ਦੀ,
ਹੋਵੇ ਸਰਬੱਤ ਦਾ ਭਲਾ।
ਹੋਵੇ ਚੜ੍ਹਦੀ ਕਲਾ ਤੇਰੇ ਨਾਮ ਦੀ, ਦਾ ਭਲਾ।
ਹੋਵੇ ਸਰਬੱਤ
ਚੜ੍ਹਦੀ ਕਲਾ ਤੇਰੇ ਨਾਮ ਦੀ, ਹੋਵੇ ਸਰਬੱਤ ਦਾ ਭਲਾ। ਹੋਵੇ ਚੜ੍ਹਦੀ ਕਲਾ ਤੇਰੇ ਨਾਮ ਦੀ, ਹੋਵੇ ਸਰਬੱਤ ਦਾ ਭਲਾ।
ਉਹਨਾਂ ਦਾ ਭਜਨ ਕਰਕੇ ਵਾਲਮੀਕ ਭਗਵਾਨ ਜੀ ਨੇ ਉਹਨਾਂ ਨੇ ਕੁੱਲ ਮਨੁੱਖਤਾ ਦਾ, ਜਿੰਨੀ ਵੀ ਕੁੱਲ ਕਾਇਨਾਤ ਹੈ, ਮਹਾਰਾਜ ਨੇ ਭੁੱਲੀ ਭਟਕੀ ਮਨੁੱਖਤਾ ਨੂੰ ਵਾਲਮੀਕ ਭਗਵਾਨ ਜੀ ਦੇ ਚਰਨਾਂ ਦੇ ਨਾਲ ਜੋੜਿਆ। ਵਾਲਮੀਕ ਭਗਵਾਨ ਜੀ ਦਾ ਪ੍ਰਚਾਰ ਕਰਾਉਣ ਵਾਲੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਹੈ। ਉਹਨਾਂ ਦੇ ਪੂਰਨਿਆਂ ਤੇ ਜਿਹੜੇ ਉਹਨਾਂ ਦੇ ਸੰਤ ਹੈ, ਜਿਸ ਤਰ੍ਹਾਂ ਵੀ ਸਾਧ ਸੰਗਤ ਜੀ ਉਹਨਾਂ ਦੀ ਡਿਊਟੀ ਤੇ ਸਤਿਗੁਰੂ ਗਿਆਨਨਾਥ ਜੀ ਗੁਰ ਪਰਮੇਸ਼ਰਾਂ ਨੇ ਲਾਈ ਹੈ, ਆਪਣੇ ਆਪ ਤੇ ਕੋਈ ਵੀ ਨਹੀਂ ਸਾਧ ਸੰਗਤ ਜੀ ਸੇਵਾ ਕਰ ਸਕਦਾ। ਇਹ ਉਹਨਾਂ ਦੇ ਹੁਕਮ ਦੇ ਨਾਲ ਹੀ ਹੈ। ਉਹਨਾਂ ਦੇ ਹੁਕਮ ਤੋਂ ਬਗੈਰ ਤੇ ਸਾਧ ਸੰਗਤ ਜੀ ਪੱਤਾ ਵੀ ਨਹੀਂ ਹਿੱਲ ਸਕਦਾ। ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿੱਥੇ ਜਿੱਥੇ ਸਾਧੂ ਬੈਠੇ ਆ ਸਾਧ ਸੰਗਤ ਜੀ, ਸੰਗਤ ਨੂੰ ਵਾਲਮੀਕ ਭਗਵਾਨ ਜੀ ਦੇ ਚਰਨਾਂ ਦੇ ਨਾਲ ਜੋੜ ਰਹੇ ਆ। ਮਹਾਰਾਜ ਨੇ ਕੀਤੇ ਹੈ, ਉਹ ਕਿੱਦਾਂ ਕੀਤੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਕੌਤਕ? ਵਾਲਮੀਕ ਭਗਵਾਨ ਜੀ ਦਾ ਭਜਨ ਕਰਕੇ, ਸਿਮਰਨ ਕਰਕੇ। ਸਾਧ ਸੰਗਤ ਜੀ, ਕਿੱਦਾਂ ਸਿਮਰਨ ਕੀਤਾ? ਮੌੜਿਆਂ ਵਾਲੇ।
ਕਸ਼ਟ ਹਰੇ, ਕਸ਼ਟ ਹਰੇ, ਵਾਲਮੀਕ ਭਗਵਾਨ ਸਭ ਦੇ ਕਸ਼ਟ ਹਰੇ।
ਜੈਸੇ ਸੀਤਾ ਮਾਤ ਕੈ ਪ੍ਰਭ ਆਪ ਸਵਾਰੇ ਕਾਜ। ਜੈਸੇ ਸੀਤਾ ਮਾਤ ਕੈ ਪ੍ਰਭ ਆਪ ਸਵਾਰੇ ਕਾਜ। ਜੈਸੇ ਸੀਤਾ ਮਾਤ ਕੈ ਪ੍ਰਭੂ ਆਪ ਸਵਾਰੇ ਕਾਜ। ਜੈਸੇ ਸੀਤਾ ਮਾਤ ਕੈ ਪ੍ਰਭ ਆਪ ਸਵਾਰੇ ਕਾਜ। ਹਮ ਭਗਤਨ ਪ੍ਰਭ, ਹਮ ਭਗਤਨ ਪ੍ਰਭ ਆਪ ਕੈ ਹਾਥ ਤੁਮਾਰੇ ਲਾਜ। ਹਮ ਭਗਤਨ ਹਰਿ ਆਪ ਕੈ ਹਾਥ ਤੁਮਾਰੇ ਲਾਜ। ਪ੍ਰਭੂ।
ਇਹ ਸਾਰੇ ਵਿਹਲੇ ਥੋੜੀ ਆ, ਸਾਰੇ ਪਰਿਵਾਰਾਂ ਵਾਲੇ ਆ, ਬੱਚਿਆਂ ਵਾਲੇ ਆ, ਕੰਮਾਂ ਕਾਰਾਂ ਵਾਲੇ ਆ। ਇਹ ਦੋ ਢਾਈ ਮਹੀਨੇ ਹੋ ਗਏ ਇਹਨਾਂ ਨੂੰ ਮਿਹਨਤ।
ਇੰਗਲੈਂਡ ਦੇ ਵਿੱਚ ਜਦੋਂ ਸ਼੍ਰੀ ਯੋਗ ਵਸਿਸ਼ਟ ਮਹਾਰਾਮਾਇਣ ਦੀ ਸ਼ੋਧ ਕਰਕੇ ਪੰਜਾਬੀ ਦੇ ਵਿੱਚ ਔਰ ਉਸ ਦੇ ਬਾਅਦ ਸੰਸਕ੍ਰਿਤ ਔਰ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਸਾਨੂੰ ਪਿਆਰੇ ਲਾਲ ਸੋਭਾ ਜੀ ਨੇ ਗ੍ਰੰਥਾਂ ਦਾ ਜੋ ਸਾਨੂੰ ਦਾਤਾਰ ਬਖਸ਼ੀ ਹੈ, ਉਹਨਾਂ ਦੀ ਬੜੀ ਮਿਹਨਤ ਹੈ। ਬਹੁਤ ਸ਼ੋਧ ਕੀਤਾ ਉਹਨਾਂ ਨੇ।
ਔਰ ਇੱਕ ਬੜੀ ਵਿਚਿੱਤਰ ਗੱਲ ਤੁਹਾਨੂੰ ਦੱਸਣ ਲੱਗਾ ਕਿ ਉਹਨਾਂ ਨੇ ਪੂਜਾ ਪ੍ਰਕਾਸ਼ ਦੇ ਵਿੱਚ ਪਰਮਾਤਮਾ ਦਾ ਲਿਖਿਆ ਹੋਇਆ ਇੱਕ ਹੋਰ ਬੜਾ ਹੀ ਪਿਆਰਾ ਰਚਨਾ ਸਾਨੂੰ ਪ੍ਰਦਾਨ ਕੀਤੀ ਹੈ, ਜਿਹਨੂੰ ਆਦਿੱਤਿ ਹਿਰਦੇ ਸਤੋਤਰ ਕਹਿੰਦੇ ਹਾਂ ਆਪਾਂ। ਕੀ ਕਹਿੰਦੇ ਆ? ਆਦਿੱਤਿ ਹਿਰਦੇ ਸਤੋਤਰਮ। ਪਰੰਪਰਾ ਸ਼ੁਰੂ ਕੀਤੀ, ਜਿਹਨੂੰ ਆਪਾਂ ਵੇਦ ਕਹਿੰਦੇ ਆ। ਤੁਹਾਨੂੰ ਪਤਾ ਹੈ ਕਿ ਵੇਦ ਕਿਹਨੂੰ ਕਿਹਾ ਜਾਂਦਾ ਹੈ? ਵੇਦ ਕਿਹਾ ਜਾਂਦਾ ਹੈ ਵੈਦਿਕ ਪਰੰਪਰਾ ਨੂੰ। ਪਿਤਾ ਪਰਮਾਤਮਾ ਨੇ ਸਾਨੂੰ ਲਿਟਰੇਚਰ ਦਿੱਤਾ ਔਰ ਕਿੰਨੇ ਹੀ ਕਰੋੜਾਂ ਸ਼ਲੋਕ ਸਾਨੂੰ ਪ੍ਰਦਾਨ ਕੀਤੇ। ਇਸ ਕਰਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਿਆ ਕਰੋ।
ਕੱਟੀ ਜਾਵੇ ਦੁਖੜਿਓ ਸਾਰੇ ਸੰਸਾਰ। ਆਰਤੀ ਉਤਾਰਦੇ ਵਿਸ਼ਨੂੰ ਬ੍ਰਹਮਾ ਸ਼ਿਵ ਆਰਤੀ ਉਤਾਰਦੇ, ਸਰਸਵਤੀ ਨੂੰ ਸੁਰ ਬਖਸ਼ੇ ਕਮਾਲ, ਸਰਸਵਤੀ ਨੂੰ ਸੁਰ ਬਖਸ਼ੇ ਕਮਾਲ। ਦਰੋਪਦਾ ਦੀ ਲਾਜ ਰੱਖੀ ਹੋ ਕੇ ਦਿਆਲ, ਦਰੋਪਦਾ ਦੀ ਲਾਜ ਰੱਖੀ ਹੋ ਕੇ ਦਿਆਲ। ਪ੍ਰਭੂ ਵਾਲਮੀਕ ਦੀਆਂ ਰਹਿਮਤਾਂ ਕਮਾਲ, ਪ੍ਰਭੂ ਵਾਲਮੀਕ ਦੀਆਂ ਰਹਿਮਤਾਂ ਕਮਾਲ। ਤੇ ਹਰ ਰੰਗ ਮਾਣੀਏ, ਸਤਿਗੁਰ ਹੋਏ ਦਿਆਲ ਤੇ ਦੁੱਖ ਨਾ ਜਾਣੀਏ। ਕਹਿੰਦੇ ਜਿਨ੍ਹਾਂ ਦੀ ਸਤਿਗੁਰ ਤੇ ਕਿਰਪਾ ਹੋ ਜਾਂਦੀ ਹੈ ਨਾ, ਉਹਨਾਂ ਦੇ ਘਰਾਂ ਦੇ ਦੁੱਖ, ਦਲਿੱਦਰ, ਲੜਾਈ ਝਗੜੇ ਸਭ ਖਤਮ ਹੋ ਜਾਂਦੇ ਆ। ਜਿਨ੍ਹਾਂ ਦੇ ਸਤਿਗੁਰ ਦੀ ਕਿਰਪਾ ਹੁੰਦੀ ਹੈ, ਘਰ ਸਵਰਗ ਬਣ ਜਾਂਦੇ ਆ। ਘਰ ਦੇ ਵਿੱਚ ਕਹਿੰਦੇ ਇੱਕ ਬੰਦਾ ਵੀ ਨਾਮ ਜਪਦਾ ਹੋਵੇ ਤੇ ਪੂਰੇ ਪਰਿਵਾਰ ਨੂੰ ਤਾਰ ਦਿੰਦਾ ਹੈ। ਇੱਕ ਬੰਦਾ ਘਰ ਦੇ ਵਿੱਚ ਇੱਕ ਪਰਿਵਾਰ ਦਾ ਇੱਕ ਪਰਿਵਾਰ ਦਾ ਜੀਅ ਵੀ ਹੋਵੇ ਨਾ ਪਰਮਾਤਮਾ ਦਾ ਨਾਮ ਜਪਦਾ ਤੇ ਪੂਰੇ ਪਰਿਵਾਰ ਨੂੰ ਉਤਾਰ ਦਿੰਦਾ। ਆਓ ਬੜੇ ਪਿਆਰ ਦੇ ਨਾਲ। ਹਾਂ, ਮਨ ਨਿਰਮਲ ਹੋਇਆ, ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ।
ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਪ੍ਰਭੂ ਵਾਲਮੀਕ ਜੀ ਦੇ ਨਾਮ ਨੂੰ ਧਿਆਇਆ। ਪ੍ਰਭੂ ਵਾਲਮੀਕ ਜੀ ਦੇ ਨਾਮ ਨੂੰ ਧਿਆਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ, ਮਨ ਨਿਰਮਲ ਹੋਇਆ। ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ।